ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ ਕਹਾਣੀ ਨੂੰ। ਪਿੰਡ ਧਰੋਵਾ, ਜਿੱਥੇ ਖੇਤਾਂ ਦੀ ਹਰਿਆਲੀ, ਨਦੀਆਂ ਦਾ ਠੰਡਾ ਪਾਣੀ ਤੇ ਪਿੰਡਾਂ ਦੀਆਂ ਰਸਮਾਂ ਵਿੱਚ ਇੱਕ ਅਲੱਗ ਹੀ ਸੋਹਣਾਪਣ ਜਾਪਦਾ ਸੀ। ਇਸੇ ਪਿੰਡ ਵਿੱਚ ਰਹਿੰਦੀ ਸੀ ਸਿਮਰਨ, ਇੱਕ ਸਾਦੀ ਪਰ ਬਹੁਤ ਸੋਹਣੀ ਕੁੜੀ। ਉਸ ਦੀ ਮੁਸਕਾਨ ਵਿੱਚ ਐਸੀ ਮਾਸੂਮੀਅਤ ਸੀ ਕਿ ਜਿਸ ਨੇ ਵੀ ਦੇਖਿਆ, ਉਸ ਦਾ ਦਿਲ ਖਿੱਚਿਆ ਜਾਂਦਾ ਸੀ। ਉਹ ਦੇਖਣ ਨੂੰ ਵੀ ਬਹੁਤ ਸੋਹਣੀ ਤੇ ਸੁਨੱਖੀ ਸੀ। ਸਿਮਰਨ ਪਿੰਡ ਦੇ ਸਕੂਲ ਵਿੱਚ ਇੱਕ ਅਧਿਆਪਿਕਾ ਲੱਗੀ ਹੋਈ ਸੀ। ਦੂਜੇ ਪਾਸੇ ਸ਼ਹਿਰ ਤੋਂ ਪਿੰਡ ਵਿੱਚ ਆਪਣੀ ਮਾਸੀ ਕੋਲ ਆਇਆ ਹੋਇਆ ਇੱਕ ਮੁੰਡਾ ਸੀ, ਜਿਸ ਦਾ ਨਾਮ ਸੀਗਾ ਅਰਜਨ। ਅਰਜਨ ਸ਼ਹਿਰ ਵਿੱਚ ਕਾਲਜ ਦਾ ਵਿਦਿਆਰਥੀ ਸੀ, ਪਰ ਗਰਮੀਆਂ ਦੀਆਂ ਛੁੱਟੀਆਂ ਵਿੱਚ ਉਹ ਆਪਣੀ ਮਾਸੀ ਦੇ ਘਰ ਆਇਆ ਹੋਇਆ ਸੀ ਤੇ ਇੱਥੇ ਹੀ ਆਪਣੀਆਂ ਛੁੱਟੀਆਂ ਨੂੰ ਬਿਤਾਉਂਦਾ ਹੁੰਦਾ ਸੀ। ਪਹਿਲੀ ਵਾਰ ਸਿਮਰਨ ਤੇ ਅਰਜੁਨ ਦੀ ਮੁਲਾਕਾਤ ਇੱਕ ਪਿੰਡ ਦੇ ਗੁਰਦੁਆਰੇ ਵਿੱਚ ਹੋਈ। ਉਹਨਾਂ ਦੀ ਮੁਲਾਕਾਤ ਇਹ ਬਹੁਤ ਵਧੀਆ ਸੀ। ਅਰਜੁਨ ਜੁੱਤੀਆਂ ਘਰ ਵਿੱਚ ਸੇਵਾ ਕਰ ਰਿਹਾ ਸੀ ਤੇ ਸਿਮਰਨ ਦੀਆਂ ਅੱਖਾਂ ਉਸ ਦੇ ਚਿਹਰੇ ਤੇ ਜਾ ਕੇ ਅਚਾਨਕ ਹੀ ਟਿਕ ਗਈਆਂ। ਸਿਮਰਨ ਨੇ ਸੋਚਿਆ, ਸ਼ਹਿਰ ਦਾ ਮੁੰਡਾ ਹੋ ਕੇ ਵੀ ਕਿੰਨਾ ਨਿਰਮਲ ਸੁਭਾਅ ਵਾਲਾ ਹੈ ਤੇ ਗੁਰੂ ਘਰ ਆ ਕੇ ਸੇਵਾ ਕਰਦਾ ਹੈ। ਅਰਜੁਨ ਨੇ ਵੀ ਉਸ ਨੂੰ ਵੇਖਿਆ। ਉਸ ਦੀ ਸਾਦਗੀ, ਸਫੇਦ ਸੂਟ ਤੇ ਦੁਪੱਟਾ ਤੇ ਅੱਖਾਂ ਵਿੱਚ ਇੱਕ ਅਨੋਖੀ ਚਮਕ ਉਸ ਨੂੰ ਤੁਰੰਤ ਹੀ ਖਿੱਚ ਗਈ। ਉਸ ਦਿਨ ਦੋਵਾਂ ਨੇ ਸਿਰਫ ਅੱਖਾਂ ਨਾਲ ਹੀ ਗੱਲਬਾਤ ਕੀਤੀ, ਪਰ ਉਹ ਗੱਲਾਂ ਵਿੱਚ ਦਿਲ ਦੀਆਂ ਗੱਲਾਂ ਨੂੰ ਵੀ ਪਛਾਣਨ ਲੱਗ ਪਏ ਸੀ ਤੇ ਬਹੁਤ ਸਾਰੇ ਅਣਗਿਣਤ ਸੁਪਨੇ ਬੁਣਨ ਲੱਗ ਪਏ ਸੀ। ਇੱਦਾਂ ਹੀ ਦਿਨ ਬੀਤਦੇ ਗਏ। ਅਰਜੁਨ ਡੇਲੀ ਗੁਰਦੁਆਰੇ ਆਉਣ ਲੱਗ ਪਿਆ ਸੀ ਤੇ ਕਦੇ-ਕਦੇ ਪਿੰਡ ਦੀਆਂ ਗਲੀਆਂ ਵਿੱਚ ਵੀ ਲੰਘਦਾ ਟੱਪਦਾ ਟਹਿਲਦਾ ਰਹਿੰਦਾ ਕਿ ਕਾਸ਼ ਕਿਤੇ ਸਿਮਰਨ ਦੇ ਕਿਸੇ ਨਾ ਕਿਸੇ ਬਹਾਨੇ ਨਾਲ ਦਰਸ਼ਨ ਹੋ ਜਾਣ। ਹਰ ਵਾਰ ਉਸ ਦੀ ਇੱਕੋ ਹੀ ਕੋਸ਼ਿਸ਼ ਹੁੰਦੀ ਸੀ ਕਿ ਸਿਮਰਨ ਇੱਕ ਵਾਰੀ ਨਜ਼ਰ ਆ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਉਸ ਨੂੰ ਦੇਖ ਲਵੇ। ਸਿਮਰਨ ਵੀ ਹੁਣ ਅਰਜਨ ਦੀ ਆਹਟ ਨੂੰ ਪਛਾਣਨ ਲੱਗ ਪਈ ਸੀ। ਉਹ ਵੀ ਚਾਹੁੰਦੀ ਸੀ ਕਿ ਅਰਜੁਨ ਦਿਨ 'ਚ ਇੱਕ ਵਾਰ ਉਸ ਨੂੰ ਜ਼ਰੂਰ ਦਿਖ ਜੇ। ਉਸ ਦਾ ਦਿਲ ਧੜਕਦਾ ਜਦੋਂ ਉਹ ਉਸਦੇ ਨੇੜਿਓਂ ਦੀ ਲੰਘਦਾ ਹੁੰਦਾ ਸੀ। ਇੱਕ ਦਿਨ ਸਕੂਲ ਦੇ ਬਾਹਰ ਅਰਜੁਨ ਨੇ ਹਿੰਮਤ ਕਰਕੇ ਸਿਮਰਨ ਨਾਲ ਗੱਲਬਾਤ ਕਰਨ ਦੀ ਹਿੰਮਤ ਜੁਟਾਈ ਤੇ ਕਹਿਣ ਲੱਗਾ ਸਿਮਰਨ ਨੂੰ ਸਕੂਲ ਦੇ ਬਾਹਰ ਰੋਕ ਕੇ ਕਿ ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਇੱਥੇ ਅਧਿਆਪਕ ਲੱਗੇ ਹੋ? ਮੈਂ ਤਾਂ ਸੋਚਿਆ ਹੀ ਨਹੀਂ ਸੀ ਕਿ ਤੁਸੀਂ ਅਧਿਆਪਕ ਹੋ। ਮੈਨੂੰ ਹੁਣ ਹੀ ਪਤਾ ਚੱਲਿਆ ਕਿ ਤੁਸੀਂ ਇਸ ਸਕੂਲ ਵਿੱਚ ਅਧਿਆਪਕ ਲੱਗੇ ਹੋਏ ਹੋ। ਇਹ ਗੱਲ ਸੁਣ ਕੇ ਸਿਮਰਨ ਹੌਲੀ ਜਿਹੀ ਮੁਸਕਰਾਈ ਤੇ ਕਿਹਾ, "ਹਾਂਜੀ, ਮੈਂ ਇੱਥੇ ਅਧਿਆਪਕ ਲੱਗੀ ਹੋਈ ਹਾਂ। ਬੱਚਿਆਂ ਨੂੰ ਇੱਥੇ ਪੜ੍ਹਾਉਂਦੀ ਹਾਂ। ਤੁਹਾਡਾ ਪਿੰਡ ਵਿੱਚ ਕਿਵੇਂ ਆਉਣਾ ਹੋਇਆ? ਤੁਸੀਂ ਤਾਂ ਪਹਿਲਾਂ ਕਦੇ ਇੱਥੇ ਨਜ਼ਰ ਨਹੀਂ ਆਏ।" ਅਰਜੁਨ: ਮੈਂ ਸ਼ਹਿਰ ਵਿੱਚ ਰਹਿੰਦਾ ਹਾਂ। ਛੁੱਟੀਆਂ ਲਈ ਮਾਸੀ ਕੋਲ ਆਇਆ ਹੋਇਆ ਸੀ। ਅਕਸਰ ਇੱਥੇ ਆ ਜਾਂਦਾ ਹੁੰਦਾ ਸੀ ਛੁੱਟੀਆਂ ਬਤੀਤ ਕਰਨ। ਪਰ ਹੁਣ ਤਾਂ ਮੈਨੂੰ ਇੰਜ ਲੱਗਦਾ ਹੈ ਕਿ ਜਿਵੇਂ ਪਿੰਡ ਸ਼ਹਿਰ ਨਾਲੋਂ ਕਈ ਗੁਣਾ ਸੋਹਣਾ ਹੈ। ਪਤਾ ਨਹੀਂ ਇਸ ਵਿੱਚ ਇੰਨਾ ਸੋਹਣਾਪਣ ਕਿੱਥੋਂ ਆ ਗਿਆ ਹੈ ਤੇ ਇਸ ਦੀ ਖੂਬਸੂਰਤੀ ਮੈਨੂੰ ਹੁਣ ਨਜ਼ਰ ਆ ਰਹੀ ਹੈ। ਮੈਂ ਤਾਂ ਇਹੀ ਸੋਚਦਾ ਰਹਿੰਦਾ ਸੀ ਕਿ ਸ਼ਹਿਰ ਸਭ ਤੋਂ ਵਧੀਆ ਹੁੰਦਾ ਹੈ, ਪਰ ਮੈਂ ਗਲਤ ਸੀ। ਉਸ ਦੀ ਗੱਲ 'ਚ ਇੱਕ ਇਸ਼ਾਰਾ ਸੀ। ਸਿਮਰਨ ਸ਼ਰਮਾ ਗਈ। ਪਰ ਦਿਲ ਦੇ ਕਿਸੇ ਕੋਨੇ ਵਿੱਚ ਖੁਸ਼ੀ ਦੇ ਦੀਵੇ ਜਲ ਉੱਠੇ ਉਸਦੀ ਇਹ ਗੱਲ ਸੁਣ ਕੇ। ਅਰਜੁਨ ਤੇ ਸਿਮਰਨ ਦੀਆਂ ਗੱਲਾਂ ਹੁਣ ਰੋਜ਼ ਦੀਆਂ ਹੋਣ ਲੱਗ ਪਈਆਂ ਸੀ। ਉਹਨਾਂ ਦੀਆਂ ਮੁਲਾਕਾਤਾਂ ਰੋਜ਼ ਹੋਣ ਲੱਗ ਪਈਆਂ। ਕਦੇ ਸਕੂਲ ਦੇ ਬਾਹਰ ਉਹਨਾਂ ਦੀ ਮੁਲਾਕਾਤ ਹੋ ਜਾਂਦੀ ਤਾਂ ਕਦੇ ਗੁਰਦੁਆਰੇ ਦੇ ਵਿਹੜੇ ਵਿੱਚ। ਗੁਰਦੁਆਰੇ ਤੇ ਸਕੂਲ ਉਹਨਾਂ ਦਾ ਅਕਸਰ ਆਉਣਾ-ਜਾਣਾ ਲੱਗਿਆ ਰਹਿੰਦਾ ਸੀ। ਕਦੇ ਉਹ ਖੇਤਾਂ ਵੱਲ ਆਉਂਦਾ ਹੋਇਆ ਗੇੜਾ ਮਾਰਦਾ ਤਾਂ ਉੱਥੇ ਉਸਨੂੰ ਸਿਮਰਨ ਦਿਖਾਈ ਦਿੰਦੀ। ਦੋਵਾਂ ਦੀਆਂ ਨਿਗਾਹਾਂ ਮਿਲਦੀਆਂ ਤਾਂ ਦਿਲ ਆਪੇ ਹੀ ਗੱਲਾਂ ਕਰਨ ਲੱਗ ਪੈਂਦਾ ਸੀ। ਇੱਕ ਦੂਜੇ ਨੂੰ ਦੇਖ ਕੇ ਮੁਸਕਰਾਉਂਦੇ ਤੇ ਇਸ਼ਾਰੇ ਕਰਦੇ। ਇੱਕ ਸ਼ਾਮ ਅਰਜੁਨ ਨੇ ਹਿੰਮਤ ਕਰਕੇ ਸਿਮਰਨ ਨੂੰ ਕਹਿ ਹੀ ਦਿੱਤਾ ਕਿ ਤੁਸੀਂ ਜੇ ਚਾਹੋ ਤਾਂ ਅਸੀਂ ਕੁਝ ਸਮਾਂ ਇਕੱਠੇ ਗੱਲਾਂ ਕਰ ਸਕਦੇ ਹਾਂ। ਪਿੰਡ ਦੇ ਕਿਨਾਰੇ ਜੋ ਬਰਗਦ ਦਾ ਇੱਕ ਵੱਡਾ ਸਾਰਾ ਦਰੱਖਤ ਹੈ, ਉੱਥੇ ਤੁਸੀਂ ਸ਼ਾਮ ਨੂੰ ਆ ਜਾਇਓ। ਮੈਂ ਤੁਹਾਡੀ ਉੱਥੇ ਵੇਟ ਕਰਾਂਗਾ। ਉੱਥੇ ਬੈਠ ਕੇ ਆਪਾਂ ਕੁਝ ਗੱਲਾਂ ਕਰਾਂਗੇ। ਸਿਮਰਨ ਇਹ ਸਭ ਕੁਝ ਸੁਣ ਕੇ ਕੁਝ ਪਲ ਤਾਂ ਚੁੱਪ ਰਹੀ। ਫਿਰ ਉਸਦੇ ਮਨ ਵਿੱਚ ਡਰ ਵੀ ਸੀ ਕਿ ਪਿੰਡ ਦੀ ਸੋਚ ਬਹੁਤ ਜ਼ਿਆਦਾ ਤਿੱਖੀ ਹੈ, ਇੱਥੋਂ ਦੇ ਲੋਕ ਸਹੀ ਨਹੀਂ ਹਨ। ਲੋਕਾਂ ਨੂੰ ਜਲਦੀ ਗੱਲ ਬਣਾਉਣ ਦੀ ਬਹੁਤ ਜ਼ਿਆਦਾ ਆਦਤ ਹੈ ਤੇ ਜੇ ਕਿਸੇ ਨੇ ਦੇਖ ਲਿਆ ਤਾਂ ਪਿੰਡ ਵਿੱਚ ਥੂ-ਥੂ ਹੋ ਜਾਵੇਗੀ। ਪਰ ਦਿਲ ਨੇ ਹੌਲੀ ਜਿਹੀ ਕਿਹਾ, ਜੇ ਇਹਨਾਂ ਦੀਆਂ ਨਿਗਾਹਾਂ ਇੰਨੀਆਂ ਸਾਫ਼ ਹਨ ਤਾਂ ਸ਼ਾਇਦ ਦਿਲ ਵੀ ਸੱਚਾ ਹੋਵੇ। ਅਗਲੇ ਦਿਨ ਸ਼ਾਮ ਵੇਲੇ ਸਿਮਰਨ ਦਰੱਖਤ ਹੇਠਾਂ ਪਹੁੰਚ ਗਈ। ਪਹਿਲਾਂ ਤਾਂ ਬਹੁਤ ਡਰ ਰਹੀ ਸੀ, ਫਿਰ ਉਸਨੇ ਹੌਸਲਾ ਜਿਹਾ ਕੀਤਾ। ਅਰਜੁਨ ਪਹਿਲਾਂ ਹੀ ਉੱਥੇ ਖੜ੍ਹਾ ਸੀ, ਉਸਦੀ ਉਡੀਕ ਕਰ ਰਿਹਾ ਸੀ। ਉਹ ਸਮੇਂ ਤੋਂ ਪਹਿਲਾਂ ਹੀ ਉੱਥੇ ਪਹੁੰਚ ਚੁੱਕਾ ਸੀ। "ਮੈਂ ਸੋਚਿਆ ਸੀ ਤੁਸੀਂ ਨਹੀਂ ਆਓਗੇ," ਅਰਜੁਨ ਨੇ ਹੌਲੀ ਜਿਹੀ ਆਖਿਆ। "ਮੈਨੂੰ ਯਕੀਨ ਨਹੀਂ ਹੁੰਦਾ ਕਿ ਤੁਸੀਂ ਇੱਥੇ ਆ ਚੁੱਕੇ ਹੋ।" ਸਿਮਰਨ ਨੇ ਮੁਸਕਰਾ ਕੇ ਕਿਹਾ, "ਦਿਲ ਨਹੀਂ ਮੰਨਿਆ ਕਿ ਨਾ ਆਵਾਂ।
ਉਹ ਸ਼ਾਮ ਦੋਵਾਂ ਨੇ ਲੰਮੀਆਂ ਗੱਲਾਂ-ਬਾਤਾਂ ਕੀਤੀਆਂ ਉਸ ਬਰਗਦ ਦੇ ਦਰੱਖਤ ਹੇਠਾਂ ਬੈਠ ਕੇ। ਬਚਪਨ ਦੇ ਸੁਪਨੇ, ਪੜ੍ਹਾਈ ਦੀਆਂ ਗੱਲਾਂ, ਭਵਿੱਖ ਦੇ ਖ਼ਵਾਬ, ਸਭ ਕੁਝ ਉਹਨਾਂ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ ਤੇ ਹਰ ਸ਼ਬਦ ਵਿੱਚ ਪਿਆਰ ਦੀ ਮਹਿਕ ਸੀ। ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਹੋਏ ਇਸ ਤਰ੍ਹਾਂ ਰੁੱਝ ਗਏ ਕਿ ਕਦੋਂ ਸਮਾਂ ਲੰਘ ਗਿਆ, ਉਹਨਾਂ ਨੂੰ ਪਤਾ ਹੀ ਨਾ ਚੱਲਿਆ। ਪਿੰਡ ਛੋਟਾ ਸੀ, ਲੋਕਾਂ ਦੀਆਂ ਅੱਖਾਂ ਬਹੁਤ ਤੇਜ਼ ਸੀਗੀਆਂ। ਜਲਦੀ ਹੀ ਇਹ ਗੱਲ ਚੱਲਣ ਲੱਗ ਪਈ ਕਿ ਅਰਜਨ ਤੇ ਸਿਮਰਨ ਇੱਕ ਦੂਜੇ ਨਾਲ ਜ਼ਿਆਦਾ ਮਿਲਦੇ ਹਨ ਤੇ ਇੱਕ ਦੂਜੇ ਨਾਲ ਜ਼ਿਆਦਾ ਸਮਾਂ ਬਤੀਤ ਕਰਦੇ ਹਨ। ਕੁਝ ਲੋਕਾਂ ਨੇ ਸਿਮਰਨ ਦੇ ਮਾਪਿਆਂ ਕੋਲ ਵੀ ਚੁਗਲੀਆਂ ਕਰ ਦਿੱਤੀਆਂ ਕਿ ਤੁਹਾਡੀ ਧੀ ਦਾ ਸ਼ਹਿਰ ਵਾਲੇ ਮੁੰਡੇ ਨਾਲ ਚੱਕਰ ਚੱਲ ਰਿਹਾ ਹੈ, ਹੋ ਸਕੇ ਤਾਂ ਉਸਨੂੰ ਹੁਣੇ ਹੀ ਸੰਭਾਲ ਲਵੋ, ਵੇਖਿਓ ਕਿਤੇ ਸਮਾਂ ਹੱਥੋਂ ਲੰਘ ਨਾ ਜਾਵੇ। ਸਿਮਰਨ ਦਾ ਪਿਓ ਬਲਵੰਤ ਸਿੰਘ ਗੁੱਸੇ ਨਾਲ ਇਹ ਸਭ ਗੱਲ ਸੁਣ ਕੇ ਬਹੁਤ ਭਰ ਗਿਆ। ਉਸਨੂੰ ਬਹੁਤ ਗੁੱਸਾ ਆਇਆ ਕਿ ਇਸ ਦੀ ਧੀ ਇਹ ਕੀ ਕਰ ਰਹੀ ਹੈ। ਉਸਦਾ ਸੁਪਨਾ ਸੀ ਕਿ ਸਿਮਰਨ ਦਾ ਵਿਆਹ ਕਿਸੇ ਵੱਡੇ ਘਰ ਵਿੱਚ ਉਹ ਕਰੇ, ਜਿੱਥੇ ਲੋਕ ਉਸਨੂੰ ਇੱਜ਼ਤ ਨਾਲ ਦੇਖਣ ਤੇ ਉੱਥੇ ਜਾ ਕੇ ਉਹ ਰਾਜ ਕਰੇ। ਉਸਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਕਿ ਧੀ ਆਪਣੀ ਮਰਜ਼ੀ ਨਾਲ ਰਾਹ ਚੁਣੇ ਤੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਵੇ। ਜਦ ਸਿਮਰਨ ਘਰੇ ਆਈ ਤਾਂ ਉਸਨੇ ਸਿਮਰਨ ਨੂੰ ਬਹੁਤ ਡਾਂਟਿਆ। ਉਸਨੇ ਕਿਹਾ ਕਿ ਇਹ ਮੈਂ ਕੀ ਸੁਣ ਰਿਹਾ ਹਾਂ ਸਿਮਰਨ, ਤੈਨੂੰ ਪਤਾ ਨਹੀਂ ਕੁੜੀਆਂ ਲਈ ਇੱਜ਼ਤ ਸਭ ਤੋਂ ਵੱਧ ਵੱਡੀ ਚੀਜ਼ ਹੁੰਦੀ ਹੈ ਤੇ ਕੁੜੀਆਂ ਦੀ ਇੱਜ਼ਤ ਮਾਂ-ਪਿਓ ਦੀ ਇੱਜ਼ਤ ਹੁੰਦੀ ਹੈ। ਤੂੰ ਸਾਡੀ ਇੱਜ਼ਤ ਵੀ ਮਿੱਟੀ ਵਿੱਚ ਰੋਲ ਰਹੀ ਹੈ। ਸਿਮਰਨ ਦੀਆਂ ਅੱਖਾਂ 'ਚੋਂ ਹੰਝੂ ਡੁੱਲ੍ਹ ਗਏ ਤੇ ਕਹਿਣ ਲੱਗੀ, ਪਿਤਾ ਜੀ, ਅਰਜੁਨ ਬੁਰਾ ਇਨਸਾਨ ਨਹੀਂ ਹੈ, ਬਹੁਤ ਵਧੀਆ ਮੁੰਡਾ ਹੈ। ਉਹ ਇੱਜ਼ਤਦਾਰ ਪਰਿਵਾਰ ਤੋਂ ਹੈ ਤੇ ਮੇਰੇ ਨਾਲ ਸੱਚਾ ਪਿਆਰ ਕਰਦਾ ਹੈ ਤੇ ਮੈਨੂੰ ਹਮੇਸ਼ਾ ਖੁਸ਼ ਰੱਖੇਗਾ। ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਤੁਸੀਂ ਇੱਕ ਵਾਰ ਉਸਨੂੰ ਮਿਲ ਲਵੋ, ਤੁਹਾਨੂੰ ਵੀ ਜ਼ਰੂਰ ਪਸੰਦ ਆਵੇਗਾ। ਪਰ ਬਲਵੰਤ ਸਿੰਘ ਨਹੀਂ ਮੰਨਿਆ। ਉਸਨੇ ਧੀ ਦੇ ਮਨ ਵਿੱਚ ਡਰ ਬਿਠਾਉਣ ਲਈ ਇੱਕ ਗੱਲ ਕਹਿ ਦਿੱਤੀ ਕਿ ਜੇ ਤੂੰ ਇਸ ਮੁੰਡੇ ਨਾਲ ਆਪਣਾ ਰਿਸ਼ਤਾ ਰੱਖਿਆ ਤਾਂ ਮੇਰਾ ਤੇਰਾ ਕੋਈ ਰਿਸ਼ਤਾ ਨਹੀਂ ਰਹੇਗਾ। ਤੇਰਾ ਮੇਰਾ ਰਿਸ਼ਤਾ ਉਸ ਦਿਨ ਹੀ ਖਤਮ ਹੋ ਜਾਵੇਗਾ ਜਿਸ ਦਿਨ ਤੂੰ ਇਸ ਮੁੰਡੇ ਨਾਲ ਰਿਸ਼ਤਾ ਰੱਖ ਲਿਆ। ਤੈਨੂੰ ਹੁਣ ਦੋਨਾਂ ਵਿੱਚੋਂ ਇੱਕ ਨੂੰ ਹੀ ਚੁਣਨਾ ਪਵੇਗਾ। ਦੂਜੇ ਪਾਸੇ ਅਰਜੁਨ ਨੂੰ ਵੀ ਆਪਣੇ ਪਰਿਵਾਰ ਵੱਲੋਂ ਵੱਡਾ ਦਬਾਅ ਸੀ। ਉਸਦੇ ਮਾਤਾ-ਪਿਤਾ ਚਾਹੁੰਦੇ ਸਨ ਕਿ ਉਹ ਸ਼ਹਿਰ ਵਿੱਚ ਆਪਣੀ ਪੜ੍ਹਾਈ ਨੂੰ ਪੂਰਾ ਕਰੇ ਅਤੇ ਕਿਸੇ ਅਮੀਰ ਘਰ ਦੀ ਕੁੜੀ ਨਾਲ ਵਿਆਹ ਕਰਵਾ ਲਵੇ ਤੇ ਆਪਣੀ ਜ਼ਿੰਦਗੀ ਵਿੱਚ ਖੁਸ਼ਹਾਲ ਰਹੇ। ਉਹਨਾਂ ਨੂੰ ਪਿੰਡ ਦੀਆਂ ਕੁੜੀਆਂ ਬਾਹਲੀਆਂ ਪਸੰਦ ਨਹੀਂ ਸੀ ਆਉਂਦੀਆਂ।
ਪਰ ਅਰਜੁਨ ਦਾ ਦਿਲ ਸਿਰਫ਼ ਸਿਮਰਨ ਨਾਲ ਜੁੜਿਆ ਹੋਇਆ ਸੀ। ਇੱਕ ਰਾਤ ਉਹ ਬਰਗਦ ਦੇ ਦਰੱਖਤ ਹੇਠਾਂ ਸਿਮਰਨ ਨੂੰ ਮਿਲਣ ਦੇ ਲਈ ਆਇਆ। "ਸਿਮਰਨ, ਭਾਵੇਂ ਦੁਨੀਆ ਸਾਡੇ ਖ਼ਿਲਾਫ਼ ਖੜ੍ਹੀ ਹੋ ਜਾਵੇ, ਪਰ ਮੈਨੂੰ ਇੱਕ ਵਾਅਦਾ ਕਰ ਕਿ ਤੂੰ ਮੇਰਾ ਸਾਥ ਨਹੀਂ ਛੱਡੇਂਗੀ ਤੇ ਮੈਂ ਤੇਰਾ ਸਾਥ ਪੂਰਾ ਦੇਵਾਂਗਾ।" ਸਿਮਰਨ ਨੇ ਹੰਝੂਆਂ ਨਾਲ ਕਿਹਾ, "ਮੈਂ ਤੇਰੇ ਨਾਲ ਜ਼ਿੰਦਗੀ ਦੇ ਹਰ ਰਾਹ 'ਤੇ ਚੱਲਾਂਗੀ। ਮੈਂ ਵੀ ਚਾਹੁੰਦੀ ਹਾਂ ਕਿ ਆਪਾਂ ਦੋਵਾਂ ਇੱਕੋ ਰਾਹ 'ਤੇ ਤੁਰੀਏ ਤੇ ਜ਼ਿੰਦਗੀ ਨੂੰ ਆਸਾਨ ਬਣਾਈਏ। ਪਰ ਮੈਨੂੰ ਡਰ ਲੱਗਦਾ ਹੈ, ਸਮਾਜ, ਮਾਪੇ ਸਭ ਸਾਡੇ ਖ਼ਿਲਾਫ਼ ਹਨ। ਆਪਣੀ ਜ਼ਿੰਦਗੀ ਕਿਵੇਂ ਬਣੂਗੀ?" ਅਰਜੁਨ ਨੇ ਉਸਦਾ ਹੱਥ ਫੜ ਕੇ ਕਿਹਾ, "ਪਿਆਰ ਕਰਨ ਵਾਲੇ ਰਸਤੇ ਆਪਣੇ ਆਪ ਬਣ ਜਾਂਦੇ ਹਨ।" ਉਸ ਦੇ ਦਿਲ ਇੱਕ ਦੂਜੇ ਨਾਲ ਜੁੜ ਗਏ। ਪਰ ਕਿਸਮਤ ਦੇ ਇਮਤਿਹਾਨ ਅਜੇ ਬਾਕੀ ਸੀ। ਕਿਸਮਤ ਨੇ ਆਪਣਾ ਪਹੀਆ ਘੁਮਾ ਦਿੱਤਾ। ਸਿਮਰਨ ਤੇ ਅਰਜੁਨ ਦੀਆਂ ਮੁਲਾਕਾਤਾਂ ਹੁਣ ਗੁਪਤ ਰੂਪ ਵਿੱਚ ਹੋਣ ਲੱਗ ਪਈਆਂ ਸੀ। ਉਹ ਦੋਨੇ ਇੱਕ ਦੂਜੇ ਨੂੰ ਚੋਰੀ-ਚੋਰੀ ਮਿਲਣ ਲੱਗ ਪਏ ਸੀ, ਤਾਂ ਜੋ ਕਿਸੇ ਨੂੰ ਪਤਾ ਨਾ ਚੱਲੇ ਕਿ ਉਹ ਇੱਕ ਦੂਜੇ ਨਾਲ ਰਿਸ਼ਤਾ ਰੱਖ ਰਹੇ ਹਨ। ਪਿੰਡ ਦੇ ਲੋਕਾਂ ਦੀਆਂ ਅੱਖਾਂ ਤੋਂ ਬਚ ਕੇ ਦੋਵੇਂ ਅਕਸਰ ਖੇਤਾਂ ਰਾਹੀਂ ਮਿਲਦੇ ਹੁੰਦੇ ਸੀ। ਹਰ ਵਾਰ ਉਹ ਇੱਕ ਦੂਜੇ ਨਾਲ ਆਪਣੇ ਸੁਪਨੇ ਸਾਂਝੇ ਕਰਦੇ। ਅਰਜੁਨ ਕਹਿੰਦਾ, "ਜਦੋਂ ਮੈਂ ਪੜ੍ਹਾਈ ਪੂਰੀ ਕਰ ਲਵਾਂਗਾ ਤਾਂ ਮੈਂ ਤੈਨੂੰ ਆਪਣੇ ਘਰ ਲੈ ਜਾਵਾਂਗਾ ਤੇ ਉੱਥੇ ਆਪਣੇ ਮਾਂ-ਪਿਓ ਨਾਲ ਮਿਲਾਵਾਂਗਾ। ਤੈਨੂੰ ਮੈਂ ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦੇਵਾਂਗਾ। ਬੱਸ ਤੂੰ ਮੇਰਾ ਕਦੇ ਵੀ ਸਾਥ ਨਾ ਛੱਡੀਂ।" ਸਿਮਰਨ ਮੁਸਕਰਾ ਕੇ ਕਹਿੰਦੀ, "ਮੈਨੂੰ ਸਿਰਫ਼ ਤੇਰਾ ਸਾਥ ਚਾਹੀਦਾ ਹੈ ਅਰਜੁਨ। ਸਾਥ ਤੋਂ ਇਲਾਵਾ ਹੋਰ ਕੁਝ ਨਹੀਂ ਚਾਹੀਦਾ। ਬੱਸ ਤੂੰ ਮੇਰਾ ਸਾਥ ਕਦੇ ਨਾ ਛੱਡੀਂ। ਬਾਕੀ ਸਭ ਕੁਝ ਮੇਰੇ ਲਈ ਛੋਟਾ ਹੈ, ਤੇਰਾ ਸਾਥ ਸਭ ਤੋਂ ਵੱਡਾ ਹੈ।" ਇਹ ਪਿਆਰ ਦੇ ਸ਼ਬਦ ਉਹਨਾਂ ਦੇ ਦਿਲਾਂ ਵਿੱਚ ਖੁਸ਼ੀ ਦੇ ਫੁੱਲ ਖਿਲਾਉਣ ਲੱਗ ਪਏ ਸੀ। ਪਰ ਦਿਲ ਦੇ ਕਿਸੇ ਕੋਨੇ ਵਿੱਚ ਡਰ ਵੀ ਸੀਗਾ ਦੋਨਾਂ ਨੂੰ, ਕਿਉਂਕਿ ਉਹ ਜਾਣਦੇ ਸੀ ਕਿ ਪਰਿਵਾਰ ਤੇ ਸਮਾਜ ਇਹਨਾਂ ਨੂੰ ਕਦੇ ਵੀ ਸੌਖਾ ਨਹੀਂ ਇੱਕ ਦੂਜੇ ਨਾਲ ਮਿਲਣ ਦੇਣਗੇ ਤੇ ਇੱਕ ਦੂਜੇ ਨਾਲ ਰਿਸ਼ਤਾ ਨਹੀਂ ਨਿਭਾਉਣ ਦੇਣਗੇ। ਸਿਮਰਨ ਦੇ ਮਾਪੇ ਉਸਦੇ ਵਿਆਹ ਲਈ ਰਿਸ਼ਤਾ ਵੇਖਣ ਲੱਗ ਪਏ। ਬਲਵੰਤ ਸਿੰਘ ਚਾਹੁੰਦਾ ਸੀ ਕਿ ਧੀ ਦਾ ਰਿਸ਼ਤਾ ਕਿਸੇ ਅਮੀਰ ਘਰ ਵਿੱਚ ਹੋਵੇ ਤੇ ਇੱਕ ਦਿਨ ਘਰ 'ਚ ਗੱਲ ਚੱਲੀ ਕਿ ਸ਼ਹਿਰ 'ਚ ਵੱਡੇ ਸੇਠ ਦਾ ਪੁੱਤਰ ਸਿਮਰਨ ਨੂੰ ਵੇਖਣ ਆਇਆ ਹੋਇਆ ਹੈ। ਸਿਮਰਨ ਇਹ ਸਭ ਕੁਝ ਸੁਣ ਕੇ ਬਹੁਤ ਹੈਰਾਨ ਹੋਈ। ਸਿਮਰਨ ਨੇ ਇਹ ਸੁਣ ਕੇ ਮਾਂ ਕੋਲ ਅਰਦਾਸ ਕੀਤੀ, "ਮਾਂ ਜੀ, ਮੈਨੂੰ ਮਜਬੂਰ ਨਾ ਕਰੋ, ਮੇਰਾ ਦਿਲ ਕਿਸੇ ਹੋਰ ਨਾਲ ਨਹੀਂ ਜੁੜ ਸਕਦਾ।" ਪਰ ਮਾਂ ਨੇ ਹੌਲੀ ਜਿਹੀ ਕਿਹਾ, "ਕੁੜੀਏ, ਮਾਂ-ਪਿਓ ਕਦੇ ਵੀ ਧੀਆਂ ਦਾ ਬੁਰਾ ਨਹੀਂ ਚਾਹੁੰਦੇ। ਪਿਆਰ ਨਾਲ ਪੇਟ ਨਹੀਂ ਭਰਦਾ, ਰਿਸ਼ਤਿਆਂ ਦੀ ਨੀਂਹ ਇੱਜ਼ਤ ਤੇ ਸਹਾਰਿਆਂ ਹੁੰਦੀ ਹੈ।" ਸਿਮਰਨ ਚੁੱਪ ਹੋ ਗਈ, ਪਰ ਉਸਦੇ ਹੰਝੂ ਉਸਦੀ ਬੇਬਸੀ ਦੱਸ ਰਹੇ ਸੀ। ਅਰਜੁਨ ਵੀ ਆਪਣੇ ਪਰਿਵਾਰ ਦੇ ਦਬਾਅ ਹੇਠ ਦੱਬਿਆ ਹੋਇਆ ਸੀ। ਉਸ ਦੇ ਪਿਤਾ ਜੀ ਨੇ ਤਾਂ ਸਾਫ਼ ਕਹਿ ਦਿੱਤਾ ਸੀ, "ਜੇ ਤੂੰ ਉਸ ਪਿੰਡ ਵਾਲੀ ਕੁੜੀ ਨਾਲ ਜ਼ੋਰ-ਜ਼ਬਰਦਸਤੀ ਕਰਕੇ ਤਾਂ ਯਾਦ ਰੱਖੀਂ, ਤੈਨੂੰ ਘਰ ਤੋਂ ਹੱਥ ਧੋਣਾ ਪਵੇਗਾ ਤੇ ਸਾਰੀ ਜ਼ਮੀਨ-ਜਾਇਦਾਦ ਤੋਂ ਅਸੀਂ ਤੈਨੂੰ ਬੇਦਖ਼ਲ ਕਰ ਦੇਵਾਂਗੇ।" ਅਰਜੁਨ ਦਾ ਦਿਲ ਟੁੱਟ ਗਿਆ। ਉਹ ਆਪਣੇ ਮਾਪਿਆਂ ਨੂੰ ਵੀ ਖੋਹਣਾ ਨਹੀਂ ਸੀ ਚਾਹੁੰਦਾ, ਪਰ ਸਿਮਰਨ ਨੂੰ ਵੀ ਨਹੀਂ ਸੀ ਛੱਡ ਸਕਦਾ। ਉਹ ਰਾਤ ਭਰ ਸੋਚਦਾ ਰਿਹਾ ਕਿ ਪਿਆਰ ਲਈ ਪਰਿਵਾਰ ਤੋਂ ਲੜਨਾ ਠੀਕ ਹੈ ਜਾਂ ਨਹੀਂ। ਅਗਲੇ ਦਿਨ ਉਸ ਨੇ ਸਿਮਰਨ ਨੂੰ ਮਿਲ ਕੇ ਕਿਹਾ, "ਜੇ ਮੇਰਾ ਪਰਿਵਾਰ ਸਾਡੇ ਖ਼ਿਲਾਫ਼ ਖੜ੍ਹਾ ਹੋ ਗਿਆ ਤਾਂ ਕੀ ਤੂੰ ਮੇਰੇ ਨਾਲ ਭੱਜ ਚੱਲੇਂਗੀ? ਆਪਾਂ ਦੋਵੇਂ ਭੱਜ ਕੇ ਵਿਆਹ ਕਰਵਾ ਲੈਂਦੇ ਹਾਂ।" ਸਿਮਰਨ ਨੇ ਉਸ ਦੀਆਂ ਅੱਖਾਂ ਵਿੱਚ ਵੇਖਿਆ ਤੇ ਕਿਹਾ, "ਹਾਂ, ਪਰ ਇਹ ਮੇਰੀ ਆਖ਼ਰੀ ਚੋਣ ਹੋਵੇਗੀ। ਮੈਂ ਚਾਹੁੰਦੀ ਹਾਂ ਕਿ ਸਾਡਾ ਪਿਆਰ ਇੱਜ਼ਤ ਨਾਲ ਕਬੂਲਿਆ ਜਾਵੇ, ਪਰ ਇਹ ਸਮਾਜ ਨਹੀਂ ਮੰਨਦਾ।" ਇੱਕ ਦਿਨ ਪਿੰਡ ਦੇ ਕੁਝ ਲੋਕਾਂ ਨੇ ਅਰਜੁਨ ਤੇ ਸਿਮਰਨ ਨੂੰ ਇਕੱਠੇ ਗੱਲ ਕਰਦਿਆਂ ਹੋਇਆਂ ਵੇਖ ਲਿਆ। ਗੱਲ ਚੁਗਲੀਆਂ ਬਣ ਕੇ ਪੂਰੇ ਪਿੰਡ ਵਿੱਚ ਫੈਲ ਗਈ। ਬਲਵੰਤ ਸਿੰਘ ਗੁੱਸੇ ਨਾਲ ਤਪ ਰਿਹਾ ਸੀ। ਉਸ ਨੇ ਧੀ ਨੂੰ ਘਰ ਦੇ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਕਿਹਾ, "ਹੁਣ ਤੂੰ ਘਰ ਤੋਂ ਬਾਹਰ ਕਦਮ ਨਹੀਂ ਰੱਖੇਂਗੀ। ਜੇ ਬਾਹਰ ਕਦਮ ਰੱਖਿਆ ਤਾਂ ਮੇਰਾ ਮਰਿਆ ਹੋਇਆ ਮੂੰਹ ਵੇਖੇਂਗੀ। ਤੇਰਾ ਵਿਆਹ ਮੇਰੀ ਮਰਜ਼ੀ ਨਾਲ ਹੀ ਹੋਵੇਗਾ।" ਸਿਮਰਨ ਦੀ ਦੁਨੀਆ ਅਚਾਨਕ ਹੀ ਹਨੇਰੇ ਵਿੱਚ ਡੁੱਬ ਗਈ। ਉਹ ਰਾਤ ਭਰ ਖਿੜਕੀ ਦੇ ਪਾਰ ਚੰਨ ਨੂੰ ਵੇਖਦੀ ਰਹੀ ਤੇ ਸੋਚਦੀ ਰਹੀ, ਕੀ ਮੇਰਾ ਪਿਆਰ ਸੱਚਮੁੱਚ ਇੰਨਾ ਕਮਜ਼ੋਰ ਹੈ? ਅਰਜੁਨ ਨੂੰ ਪਤਾ ਲੱਗਿਆ ਕਿ ਸਿਮਰਨ ਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਉਸ ਨੇ ਬੇਹਿਸਾਬ ਕੋਸ਼ਿਸ਼ਾਂ ਕੀਤੀਆਂ ਉਸ ਨੂੰ ਮਿਲਣ ਦੀਆਂ, ਪਰ ਹਰ ਵਾਰ ਉਸ ਦੇ ਰਾਹ ਵਿੱਚ ਕੰਧਾਂ ਆ ਗਈਆਂ। ਇੱਕ ਰਾਤ ਉਸ ਨੇ ਸਿਮਰਨ ਨੂੰ ਖਿੜਕੀ ਕੋਲ ਖੜ੍ਹਾ ਦੇਖਿਆ। ਦੋਵਾਂ ਦੀਆਂ ਅੱਖਾਂ ਮਿਲੀਆਂ, ਸਿਮਰਨ ਦੇ ਹੰਝੂ ਟਪਕਣ ਲੱਗ ਪਏ। ਅਰਜੁਨ ਨੇ ਇਸ਼ਾਰੇ ਨਾਲ ਕਿਹਾ, "ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗਾ।" ਪਰ ਹਕੀਕਤ ਇਹ ਸੀ ਕਿ ਦੋਵਾਂ ਦੇ ਵਿਚਕਾਰ ਹੁਣ ਮਾਪਿਆਂ ਦੀ ਇੱਛਾ, ਪਿੰਡ ਦੀ ਸੋਚ ਤੇ ਸਮਾਜ ਦੀਆਂ ਬੇੜੀਆਂ ਆ ਕੇ ਖੜ੍ਹੀਆਂ ਹੋ ਗਈਆਂ ਸੀ। ਜਦੋਂ ਸਿਮਰਨ ਘਰ ਵਿੱਚ ਬੰਦ ਸੀ, ਅਰਜੁਨ ਨੇ ਉਸ ਨੂੰ ਇੱਕ ਪੱਤਰ ਭੇਜਣ ਦੀ ਯੋਜਨਾ ਬਣਾਈ। ਉਸ ਨੇ ਆਪਣੇ ਛੋਟੇ ਕਜ਼ਨ ਨੂੰ ਕਿਹਾ, "ਇਹ ਕਾਗਜ਼ ਸਿਮਰਨ ਤੱਕ ਪਹੁੰਚਾ ਦੇਣਾ, ਕਿਸੇ ਨੂੰ ਪਤਾ ਨਾ ਲੱਗੇ।" ਪੱਤਰ ਵਿੱਚ ਲਿਖਿਆ ਹੋਇਆ ਸੀ ਕਿ ਸਿਮਰਨ, ਮੇਰੇ ਸਾਹਾਂ ਦੀ ਧੜਕਣ, ਹੌਸਲਾ ਨਾ ਹਾਰੀਂ। ਅਸੀਂ ਮਿਲ ਕੇ ਹਰ ਰੁਕਾਵਟ ਦਾ ਸਾਹਮਣਾ ਕਰਾਂਗੇ। ਜੇ ਜ਼ਰੂਰਤ ਪਈ ਤਾਂ ਮੈਂ ਤੈਨੂੰ ਇੱਥੋਂ ਲੈ ਕੇ ਜਾਵਾਂਗਾ। ਸਿਮਰਨ ਨੇ ਪੱਤਰ ਪੜ੍ਹਿਆ ਤੇ ਉਸ ਦੀ ਸੁੱਕੀ ਅੱਖਾਂ ਵਿੱਚ ਫਿਰ ਚਮਕ ਆ ਗਈ। ਸਿਮਰਨ ਦੇ ਪਿਓ ਨੇ ਉਸ ਦਾ ਰਿਸ਼ਤਾ ਸ਼ਹਿਰ ਦੇ ਇੱਕ ਸੇਠ ਦੇ ਪੁੱਤਰ ਨਾਲ ਤੈਅ ਕਰ ਦਿੱਤਾ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਚਾਰੇ ਪਾਸੇ ਆਵਾਜ਼ਾਂ ਗੂੰਜ ਰਹੀਆਂ ਸੀ। ਸਿਮਰਨ ਦੀ ਮਾਂ ਦੇ ਦਿਲ ਵਿੱਚ ਦਇਆ ਸੀ, ਪਰ ਉਹ ਪਤੀ ਦੇ ਖ਼ਿਲਾਫ਼ ਕੁਝ ਨਾ ਕਰ ਸਕਦੀ ਸੀ। ਸਿਮਰਨ ਨੇ ਰਾਤ ਨੂੰ ਮਾਂ ਦਾ ਹੱਥ ਫੜਿਆ ਤੇ ਕਿਹਾ, "ਮਾਂ ਜੀ, ਕੀ ਮੇਰੀ ਖੁਸ਼ੀ ਤੁਹਾਡੇ ਲਈ ਕੁਝ ਵੀ ਨਹੀਂ ਹੈ? ਮੇਰੀ ਖੁਸ਼ੀ ਤੁਹਾਡੇ ਲਈ ਮਾਇਨੇ ਨਹੀਂ ਰੱਖਦੀ?" ਮਾਂ ਨੇ ਹੰਝੂ ਪੂੰਝੇ ਤੇ ਬੋਲਿਆ, "ਕੁੜੀਏ, ਖੁਸ਼ੀ ਤਾਂ ਮੈਨੂੰ ਵੀ ਤੇਰੇ ਨਾਲ ਹੀ ਹੈ, ਪਰ ਮੈਂ ਤੇਰੇ ਪਿਓ ਦੇ ਅੱਗੇ ਬੇਬਸ ਹਾਂ।" ਅਰਜੁਨ ਨੇ ਸੁਣਿਆ ਕਿ ਸਿਮਰਨ ਦਾ ਵਿਆਹ ਕਿਸੇ ਹੋਰ ਨਾਲ ਕਰਵਾਇਆ ਜਾ ਰਿਹਾ ਹੈ। ਉਸ ਦਾ ਦਿਲ ਸਹਿਮ ਗਿਆ। ਉਸ ਨੇ ਸੋਚਿਆ ਕਿ ਜੇ ਮੈਂ ਚੁੱਪ ਰਹਾ ਤਾਂ ਆਪਣਾ ਪਿਆਰ ਮੈਂ ਹਮੇਸ਼ਾ ਦੇ ਲਈ ਖੋ ਬੈਠਾਂਗਾ। ਉਸ ਰਾਤ ਉਸ ਨੇ ਇੱਕ ਫੈਸਲਾ ਕੀਤਾ ਕਿ ਉਹ ਸਿਮਰਨ ਨੂੰ ਨਾਲ ਲੈ ਕੇ ਭੱਜ ਜਾਵੇਗਾ ਤੇ ਵਿਆਹ ਕਰਵਾ ਲਵੇਗਾ। ਉਹ ਆਪਣੀ ਮਾਸੀ ਦੇ ਘਰੋਂ ਕੁਝ ਪੈਸੇ ਲੈ ਕੇ ਆਇਆ ਤੇ ਇੱਕ ਦੋਸਤ ਦੀ ਮੋਟਰਸਾਈਕਲ ਵੀ ਬੁੱਕ ਕਰ ਲਈ ਉਸਨੇ। ਅਰਜੁਨ ਸਿਮਰਨ ਦੇ ਘਰ ਦੇ ਪਿਛਲੇ ਹਿੱਸੇ ਗਿਆ। ਖਿੜਕੀ ਕੋਲ ਸਿਮਰਨ ਖੜ੍ਹੀ ਹੋਈ ਸੀ। ਉਸਨੇ ਹੌਲੀ ਜਿਹੀ ਕਿਹਾ, "ਮੈਂ ਤੈਨੂੰ ਇੱਥੋਂ ਲੈ ਕੇ ਜਾਵਾਂਗਾ। ਚੱਲ ਤੂੰ ਮੇਰੇ ਨਾਲ, ਆਪਾਂ ਭੱਜ ਚੱਲਦੇ ਹਾਂ। ਚੱਲ ਮੇਰੇ ਨਾਲ ਸਿਮਰਨ।" ਸਿਮਰਨ ਦਾ ਦਿਲ ਬੇਚੈਨ ਸੀ। ਉਸਨੇ ਕਿਹਾ, "ਅਰਜੁਨ, ਜੇ ਅਸੀਂ ਭੱਜ ਗਏ ਤਾਂ ਮੇਰੇ ਮਾਪਿਆਂ ਦੀ ਇੱਜ਼ਤ ਮਿੱਟੀ ਵਿੱਚ ਰੁਲ ਜਾਵੇਗੀ। ਉਹਨਾਂ ਦਾ ਜੀਣ ਦਾ ਸਹਾਰਾ ਮੁੱਕ ਜਾਵੇਗਾ।" ਅਰਜੁਨ ਨੇ ਹੱਥ ਜੋੜੇ, "ਪਰ ਜੇ ਤੂੰ ਇੱਥੇ ਰਹੀ ਤਾਂ ਸਾਡਾ ਪਿਆਰ ਮਰ ਜਾਵੇਗਾ।" ਸਿਮਰਨ ਨੇ ਹਿੰਮਤ ਜੁਟਾਈ ਤੇ ਖਿੜਕੀ ਤੋਂ ਬਾਹਰ ਆਈ, ਪਰ ਉਸਦੇ ਪਿਓ ਨੇ ਉਸਦੀ ਆਹਟ ਸੁਣ ਲਈ। ਬਲਵੰਤ ਸਿੰਘ ਗੁੱਸੇ ਨਾਲ ਚੀਖਿਆ। "ਕੁੜੀਏ, ਤੂੰ ਸਾਡੇ ਮੱਥੇ 'ਤੇ ਕਾਲਾ ਧੱਬਾ ਲਾਉਣ ਜਾ ਰਹੀ ਹੈਂ।" ਉਸਨੇ ਸਿਮਰਨ ਨੂੰ ਵਾਪਸ ਕਮਰੇ ਵਿੱਚ ਧੱਕ ਦਿੱਤਾ ਤੇ ਦਰਵਾਜ਼ੇ ਦੇ ਬਾਹਰ ਤਾਲਾ ਲਗਾ ਦਿੱਤਾ। ਅਰਜੁਨ ਨੇ ਵੀ ਇਹ ਸਭ ਦੇਖਿਆ, ਪਰ ਕੁਝ ਨਾ ਕਰ ਸਕਿਆ। ਅਰਜੁਨ ਨੇ ਸੋਚਿਆ ਕਿ ਹੁਣ ਮੈਂ ਹਾਰ ਨਹੀਂ ਮੰਨਣੀ, ਮੈਂ ਸਿਮਰਨ ਨੂੰ ਪਾ ਕੇ ਹੀ ਰਹਿਣਾ ਹੈ। ਉਸਨੇ ਗੁਰਦੁਆਰੇ ਵਿੱਚ ਜਾ ਕੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ, ਜੇ ਮੇਰਾ ਪਿਆਰ ਸੱਚਾ ਹੈ ਤਾਂ ਸਾਨੂੰ ਇੱਕ ਕਰ ਦੇ। ਮੈਂ ਉਸ ਬਿਨਾਂ ਨਹੀਂ ਰਹਿ ਸਕਦਾ। ਉਸ ਦੀਆਂ ਅੱਖਾਂ ਵਿੱਚ ਜਿੱਦ ਸੀ। ਉਸ ਨੂੰ ਲੱਗ ਰਿਹਾ ਸੀ ਕਿ ਸੱਚਾ ਪਿਆਰ ਰੱਬ ਦੇ ਦਰ 'ਤੇ ਕਦੇ ਵੀ ਹਾਰ ਨਹੀਂ ਸਕਦਾ। ਸਿਮਰਨ ਦਾ ਵਿਆਹ ਸ਼ਹਿਰ ਦੇ ਮੁੰਡੇ ਨਾਲ ਪੱਕਾ ਹੋ ਚੁੱਕਿਆ ਸੀ। ਘਰ ਵਿੱਚ ਮਹਿੰਦੀ ਤੇ ਸੰਗੀਤ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਸੀ। ਚਾਰੇ ਪਾਸੇ ਹਵਾ ਵਿੱਚ ਸ਼ਹਿਨਾਈਆਂ ਵੱਜ ਰਹੀਆਂ ਸੀ ਵਿਆਹ ਦੀਆਂ। ਸਿਮਰਨ ਦੇ ਹੰਝੂਆਂ ਨੂੰ ਸਭ ਖੁਸ਼ੀ ਦੇ ਹੰਝੂ ਸਮਝ ਰਹੇ ਸਨ, ਪਰ ਸੱਚਾਈ ਇਹ ਸੀ ਕਿ ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸਦਾ ਦਿਲ ਹਾਰ ਚੁੱਕਿਆ ਸੀ। ਵਿਆਹ ਤੋਂ ਇੱਕ ਦਿਨ ਪਹਿਲਾਂ ਅਰਜੁਨ ਨੇ ਚੁਪਕੇ ਨਾਲ ਸਿਮਰਨ ਨਾਲ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ। ਦੋਵਾਂ ਨੇ ਇੱਕ ਦੂਜੇ ਨੂੰ ਵੇਖਿਆ ਤੇ ਬੇਇੰਤਹਾ ਰੋਣ ਲੱਗ ਪਏ ਇੱਕ ਦੂਜੇ ਦੇ ਗਲ ਲੱਗ ਕੇ।
ਸਿਮਰਨ ਨੇ ਕਿਹਾ, "ਅਰਜੁਨ, ਸ਼ਾਇਦ ਇਹੀ ਸਾਡੀ ਆਖ਼ਰੀ ਮੁਲਾਕਾਤ ਹੈ।" ਅਰਜੁਨ ਨੇ ਉਸਦਾ ਹੱਥ ਫੜਿਆ ਤੇ ਕਿਹਾ, "ਨਹੀਂ ਸਿਮਰਨ, ਇਹ ਤੂੰ ਕੀ ਬੋਲ ਰਹੀ ਹੈਂ? ਮੈਂ ਤੈਨੂੰ ਕਿਸੇ ਹੋਰ ਦਾ ਕਦੇ ਵੀ ਹੋਣ ਨਹੀਂ ਦੇਵਾਂਗਾ। ਜਾਂ ਤਾਂ ਮੈਂ ਮਰ ਜਾਵਾਂਗਾ ਜਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ।" ਵਿਆਹ ਵਾਲੇ ਦਿਨ ਜਦੋਂ ਬਰਾਤ ਦਰਵਾਜ਼ੇ 'ਤੇ ਆਈ, ਅਰਜੁਨ ਵੀ ਮੰਡਪ ਵਿੱਚ ਪਹੁੰਚ ਗਿਆ। ਉਸਨੇ ਸਭ ਦੇ ਸਾਹਮਣੇ ਕਿਹਾ, "ਸਿਮਰਨ ਸਿਰਫ਼ ਮੇਰੀ ਹੈ। ਮੈਂ ਉਸਨੂੰ ਕਿਸੇ ਹੋਰ ਨਾਲ ਵਿਆਹ ਨਹੀਂ ਕਰਨ ਦੇਵਾਂਗਾ ਤੇ ਜੇ ਕਿਸੇ ਨੇ ਉਸਦਾ ਵਿਆਹ ਹੋਰ ਕਿਤੇ ਕਰ ਦਿੱਤਾ ਤਾਂ ਮੈਂ ਇੱਥੇ ਹੀ ਆਪਣੀ ਜਾਨ ਦੇ ਦੇਵਾਂਗਾ।" ਪਿੰਡ ਵਿੱਚ ਹੰਗਾਮਾ ਮੱਚ ਗਿਆ। ਸਿਮਰਨ ਦਾ ਪਿਓ ਗੁੱਸੇ ਨਾਲ ਲਾਲ-ਪੀਲਾ ਹੋ ਰਿਹਾ ਸੀ ਤੇ ਚੀਕਿਆ, "ਇਸ ਨੂੰ ਘਰੋਂ ਕੱਢ ਦਿਓ।" ਸਿਮਰਨ ਸਭ ਦੇ ਸਾਹਮਣੇ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਅਰਜੁਨ ਲਈ ਬੇਇੰਤਹਾ ਪਿਆਰ ਸੀ, ਪਰ ਨਾਲ ਹੀ ਮਾਪਿਆਂ ਦੀ ਇੱਜ਼ਤ ਦਾ ਡਰ ਵੀ ਸੀ ਉਸ ਦੀਆਂ ਅੱਖਾਂ ਵਿੱਚ। ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਅਰਜੁਨ, ਮੈਂ ਤੈਨੂੰ ਪਿਆਰ ਤਾਂ ਬੇਇੰਤਹਾ ਕਰਦੀ ਹਾਂ, ਪਰ ਮੈਂ ਆਪਣਾ ਘਰ ਤੇ ਆਪਣੇ ਮਾਪਿਆਂ ਨੂੰ ਛੱਡ ਕੇ ਨਹੀਂ ਜਾ ਸਕਦੀ। ਉਹਨਾਂ ਦੇ ਮੱਥੇ ਉੱਤੇ ਦਾਗ਼ ਨਹੀਂ ਲਾ ਸਕਦੀ। ਉਹਨਾਂ ਨੂੰ ਇਸ ਪਿੰਡ ਵਿੱਚ ਇੱਜ਼ਤ ਨਾਲ ਜਿਊਣਾ ਚਾਹੁੰਦੀ ਹਾਂ।" ਇਹ ਸੁਣ ਕੇ ਅਰਜੁਨ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਉਸਦੇ ਸਾਰੇ ਸੁਪਨੇ ਇੱਕ ਪਲ ਵਿੱਚ ਹੀ ਟੁੱਟ ਗਏ। ਤੇ ਉਹ ਰੋਣ ਲੱਗ ਪਿਆ। ਅਰਜੁਨ ਵਿਆਹ ਵਾਲੇ ਘਰੋਂ ਬਾਹਰ ਨਿਕਲ ਗਿਆ। ਲੋਕ ਉਸਦੇ ਉੱਪਰ ਹੱਸਣ ਲੱਗ ਪਏ ਤੇ ਉਸਦਾ ਮਜ਼ਾਕ ਉਡਾਉਣ ਲੱਗ ਪਏ। "ਪਿੰਡ ਦੀ ਕੁੜੀ ਤਾਂ ਸ਼ਹਿਰ ਦੇ ਸੇਠ ਦੀ ਹੋ ਗਈ, ਤੇਰੇ ਹੱਥ ਤਾਂ ਕੁਝ ਨਹੀਂ ਆਇਆ।" ਸਾਰੇ ਲੋਕ ਆਪਸ ਵਿੱਚ ਇਹ ਗੱਲਾਂ ਕਰਨ ਲੱਗ ਪਏ। ਅਰਜੁਨ ਦੇ ਦਿਲ ਵਿੱਚ ਲੱਖਾਂ ਤੀਰ ਚੁੱਭ ਗਏ। ਉਸਨੇ ਕਦੇ ਨਹੀਂ ਸੋਚਿਆ ਸੀ ਕਿ ਸਿਮਰਨ ਇਸ ਤਰ੍ਹਾਂ ਬੋਲੇਗੀ। ਉਹ ਚੁੱਪਚਾਪ ਪਿੰਡ ਦੇ ਬਰਗਦ ਦੇ ਹੇਠਾਂ ਬੈਠ ਗਿਆ ਤੇ ਰੋਣ ਲੱਗ ਪਿਆ। ਜਿੱਥੇ ਦੋਵਾਂ ਨੇ ਇੱਕ ਦੂਜੇ ਦੇ ਨਾਲ ਆਪਣੇ ਸੁਪਨੇ ਬੁਣੇ ਸਨ, ਉਹ ਉਹਨਾਂ ਸੁਪਨਿਆਂ ਨੂੰ ਯਾਦ ਕਰਨ ਲੱਗ ਪਿਆ। ਪਰ ਹੁਣ ਉਹ ਸੁਪਨੇ ਸਿਰਫ਼ ਯਾਦਾਂ ਵਿੱਚ ਹੀ ਰਹਿ ਗਏ ਸੀ। ਸਿਮਰਨ ਦੇ ਸਿਰ 'ਤੇ ਵਿਆਹ ਦੀਆਂ ਰਸਮਾਂ ਹੋ ਰਹੀਆਂ ਸੀ। ਲੋਕ ਖੁਸ਼ੀਆਂ ਮਨਾ ਰਹੇ ਸੀ, ਢੋਲ ਵੱਜ ਰਹੇ ਸੀ, ਚਾਰੇ ਪਾਸੇ ਸ਼ਹਿਨਾਈਆਂ ਗੂੰਜ ਰਹੀਆਂ ਸੀ, ਪਰ ਸਿਮਰਨ ਦਾ ਦਿਲ ਅੰਦਰੋਂ ਰੋ ਰਿਹਾ ਸੀ। ਮਾਂ ਨੇ ਉਸ ਦੀਆਂ ਅੱਖਾਂ ਹੰਝੂ ਪੂੰਝ ਕੇ ਕਿਹਾ, "ਧੀਏ, ਤੂੰ ਰੋ ਕਿਉਂ ਰਹੀ ਹੈਂ?" ਸਿਮਰਨ ਨੇ ਮੁਸਕਰਾ ਕੇ ਕਿਹਾ, "ਨਹੀਂ ਮਾਂ, ਇਹ ਤਾਂ ਖੁਸ਼ੀ ਦੇ ਅੱਥਰੂ ਹਨ।" ਪਰ ਅਸਲ ਵਿੱਚ ਉਹ ਆਪਣੇ ਪਿਆਰ ਦਾ ਸਸਕਾਰ ਕਰ ਰਹੀ ਸੀ। ਅਰਜੁਨ ਨੇ ਸੁਣਿਆ ਕਿ ਸਿਮਰਨ ਦੀ ਡੋਲੀ ਰਵਾਨਾ ਹੋ ਗਈ ਹੈ। ਉਸਦਾ ਦਿਲ ਨਹੀਂ ਸੀ ਮੰਨ ਰਿਹਾ ਕਿ ਇਹ ਸਭ ਕੁਝ ਕਿਵੇਂ ਹੋ ਸਕਦਾ ਹੈ। ਉਸਨੂੰ ਆਪਣੀਆਂ ਅੱਖਾਂ ਉੱਪਰ ਯਕੀਨ ਨਹੀਂ ਸੀ ਹੁੰਦਾ। ਉਹ ਦੌੜ ਕੇ ਡੋਲੀ ਦੇ ਪਿੱਛੇ ਗਿਆ, ਪਰ ਰਾਹ ਵਿੱਚ ਹੀ ਨਾ ਰੁਕ ਪਾਇਆ। ਉਹ ਸਮਝ ਗਿਆ ਕਿ ਜਿਸ।
ਕੁੜੀ ਨੂੰ ਮੈਂ ਦੁਨੀਆ ਤੋਂ ਜਿੱਤ ਕੇ ਨਹੀਂ ਲਿਆ ਸਕਿਆ, ਉਸਦੇ ਪਿੱਛੇ ਦੌੜ ਕੇ ਵੀ ਕੁਝ ਰੋਕਣ ਦਾ ਫ਼ਾਇਦਾ ਨਹੀਂ। ਸਿਮਰਨ ਹੁਣ ਆਪਣੇ ਸਹੁਰੇ ਘਰ ਚਲੀ ਗਈ ਸੀ। ਉਸਦੇ ਪਤੀ ਤੇ ਉਸਨੂੰ ਸਾਰੇ ਸੌਖੇ ਲੱਗੇ ਸੀ। ਸਿਮਰਨ ਦੇ ਦਿਲ ਵਿੱਚ ਸੁੱਕਾਪਣ ਹੀ ਜਾਪਦਾ ਸੀ। ਉਹ ਹਰ ਰਾਤ ਖਿੜਕੀ ਕੋਲ ਬੈਠ ਕੇ ਅਰਜੁਨ ਦਾ ਨਾਮ ਜਪਦੀ ਤੇ ਚੰਨ ਵੱਲ ਵੇਖਦੀ ਰਹਿੰਦੀ ਸੀ। ਅਰਜੁਨ ਅਜੇ ਵੀ ਹਰ ਰੋਜ਼ ਉਸੇ ਬਰਗਦ ਦੇ ਹੇਠਾਂ ਜਾ ਕੇ ਬੈਠ ਜਾਂਦਾ ਸੀ, ਜਿੱਥੇ ਸਿਮਰਨ ਨਾਲ ਸੁਪਨੇ ਵੇਖਦਾ ਹੁੰਦਾ ਸੀ। ਲੋਕਾਂ ਨੇ ਉਸਨੂੰ ਪਾਗਲ ਕਹਿਣਾ ਸ਼ੁਰੂ ਕਰ ਦਿੱਤਾ, ਪਰ ਉਸਦੇ ਲਈ ਉਹ ਦਰੱਖਤ ਹੀ ਸਿਮਰਨ ਦੀਆਂ ਯਾਦਾਂ ਦਾ ਘਰ ਬਣ ਚੁੱਕਿਆ ਸੀ। ਅਰਜੁਨ ਨੇ ਸਿਮਰਨ ਲਈ ਬੇਹਿਸਾਬ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਹਰ ਚਿੱਠੀ ਵਿੱਚ ਉਹ ਆਪਣੇ ਦਿਲ ਦੀ ਤਸਵੀਰ ਨੂੰ ਖਿੱਚਦਾ ਹੁੰਦਾ ਸੀ ਤੇ ਆਪਣੀਆਂ ਗੱਲਾਂ ਲਿਖਦਾ ਹੁੰਦਾ ਸੀ। ਪਰ ਕੋਈ ਵੀ ਚਿੱਠੀ ਉਹ ਭੇਜ ਨਾ ਸਕਿਆ। ਉਹ ਡਰਦਾ ਸੀ ਕਿ ਕਿਤੇ ਇਹ ਉਸਦੀ ਜ਼ਿੰਦਗੀ ਹੋਰ ਮੁਸ਼ਕਲਾਂ ਨਾਲ ਨਾ ਭਰ ਦੇਵੇ, ਜੇ ਮੈਂ ਉਸਨੂੰ ਇਹ ਚਿੱਠੀ ਪਹੁੰਚਾ ਦਿੱਤੀ। ਪਿੰਡ ਦੇ ਲੋਕ ਅਕਸਰ ਅਰਜੁਨ ਦਾ ਮਖੌਲ ਉਡਾਉਂਦੇ ਹੁੰਦੇ ਸੀ, "ਇਹ ਮੁੰਡਾ ਹੈ ਉਹੀ ਜੋ ਪਿਆਰ ਦੇ ਚੱਕਰ ਵਿੱਚ ਪਾਗਲ ਹੋ ਚੁੱਕਾ ਹੈ ਤੇ ਸਾਰਾ ਦਿਨ ਇੱਥੇ ਬੈਠਾ ਰਹਿੰਦਾ ਹੈ।" ਅਰਜੁਨ ਚੁੱਪ ਰਹਿੰਦਾ ਸੀ। ਉਸਨੂੰ ਹੁਣ ਲੋਕਾਂ ਦੀ ਪਰਵਾਹ ਬਿਲਕੁਲ ਵੀ ਨਹੀਂ ਸੀ। ਉਸਦਾ ਦਿਲ ਤਾਂ ਸਿਰਫ਼ ਸਿਮਰਨ ਦੇ ਨਾਲ ਸੀ। ਸਿਮਰਨ ਦੇ ਪਤੀ ਨੇ ਕਦੇ ਉਸਨੂੰ ਦੁੱਖ ਨਹੀਂ ਸੀ ਦਿੱਤਾ, ਪਰ ਸਿਮਰਨ ਦੇ ਚਿਹਰੇ 'ਤੇ ਉਹ ਮੁਸਕਾਨ ਕਦੇ ਵੀ ਵਾਪਸ ਨਾ ਆਈ ਜੋ ਅਰਜੁਨ ਦੇ ਨਾਲ ਹੁੰਦੀ ਸੀ। ਉਹ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਰਹੀ, ਪਰ ਉਸਦੇ ਦਿਲ ਦੀ ਖਾਮੋਸ਼ੀ ਕਿਸੇ ਨੂੰ ਸਮਝ ਨਾ ਆਉਂਦੀ। ਕਈ ਮਹੀਨੇ ਬਾਅਦ ਇੱਕ ਮੇਲੇ ਵਿੱਚ ਅਰਜੁਨ ਤੇ ਸਿਮਰਨ ਦੀ ਅਚਾਨਕ ਮੁਲਾਕਾਤ ਹੋਈ। ਉਹ ਦੋਨੇ ਇੱਕ ਦੂਜੇ ਦੇ ਆਹਮੋ-ਸਾਹਮਣੇ ਆ ਗਏ। ਦੋਵਾਂ ਨੇ ਇੱਕ ਦੂਜੇ ਨੂੰ ਵੇਖਿਆ, ਪਰ ਕੁਝ ਕਹਿ ਨਾ ਸਕੇ। ਅੱਖਾਂ ਹੀ ਅੱਖਾਂ ਵਿੱਚ ਉਹ ਦੋਨੇ ਹਜ਼ਾਰਾਂ ਗੱਲਾਂ ਕਰ ਗਏ। ਸਿਮਰਨ ਨੇ ਹੌਲੀ ਜਿਹੀ ਕਿਹਾ, ਮੁੜ ਕੇ ਚੱਲ ਦਿੱਤਾ। ਅਰਜੁਨ ਖੜ੍ਹਾ ਰਹਿ ਗਿਆ। ਅਰਜੁਨ ਹੁਣ ਸਮਝ ਗਿਆ ਸੀ ਕਿ ਇਹ ਪਿਆਰ ਹੁਣ ਸਿਰਫ਼ ਯਾਦਾਂ ਤੱਕ ਹੀ ਸੀਮਤ ਰਹਿ ਗਿਆ ਹੈ। ਸਿਮਰਨ ਵੀ ਜਾਣਦੀ ਸੀ ਕਿ ਉਸਦਾ ਦਿਲ ਤਾਂ ਅਰਜੁਨ ਦੇ ਕੋਲ ਹੀ ਹੈ, ਪਰ ਉਸਦੇ ਪੈਰ ਹੁਣ ਕਿਸੇ ਹੋਰ ਘਰ ਦੀ ਸ਼ਾਨ ਬਣ ਚੁੱਕੇ ਹਨ। ਦੋਵੇਂ ਜ਼ਿੰਦਗੀ ਦੇ ਰਸਤੇ ਤੋਂ ਵੱਖ ਹੋ ਗਏ, ਪਰ ਉਹਨਾਂ ਦੇ ਦਿਲ ਇੱਕ ਦੂਜੇ ਨਾਲ ਹੀ ਜੁੜੇ ਰਹੇ ਤੇ ਇੱਕ ਦੂਜੇ ਦੀਆਂ ਯਾਦਾਂ ਨੂੰ ਉਹ ਜੀਂਦੇ ਰਹੇ। ਰਾਜ ਤੇ ਰੂਪ ਦੀ ਕਹਾਣੀ ਇੱਕ ਅਧੂਰੀ ਕਵਿਤਾ ਵਾਂਗ ਰਹਿ ਗਈ। ਪਿੰਡ ਵਾਲੇ ਕਹਿੰਦੇ ਸਨ ਕਿ ਉਹ ਦੋਵੇਂ ਜਨਮ-ਜਨਮਾਂਤਰਾਂ ਦੇ ਸਾਥੀ ਸਨ, ਪਰ ਕਿਸਮਤ ਨੇ ਉਹਨਾਂ ਦੇ ਰਾਹ ਵੱਖਰੇ ਕਰ ਦਿੱਤੇ। ਅਰਜੁਨ ਨੇ ਆਖ਼ਰੀ ਸਾਹ ਲੈਂਦਿਆਂ ਸਿਮਰਨ ਦਾ ਨਾਮ ਜਪਿਆ ਤੇ।
ਅਰਜੁਨ ਸਾਰੀ ਉਮਰ ਉਸ ਦੀਆਂ ਯਾਦਾਂ ਵਿੱਚ ਸੜਕਾਂ 'ਤੇ ਇੱਧਰ ਉੱਧਰ ਘੁੰਮਦਾ ਰਿਹਾ। ਉਸ ਨੇ ਕਿਸੇ ਹੋਰ ਨਾਲ ਵਿਆਹ ਨਾ ਕਰਵਾਇਆ, ਨਾ ਹੀ ਕਿਸੇ ਹੋਰ ਨੂੰ ਉਸ ਨੇ ਦਿਲ ਦਿੱਤਾ। ਹਰ ਸਵੇਰੇ ਗੁਰਦੁਆਰੇ ਦੇ ਸਾਹਮਣੇ ਸਿਮਰਨ ਦੇ ਲਈ ਉਹ ਅਰਦਾਸ ਕਰਦਾ। ਹਰ ਸ਼ਾਮ ਉੱਥੇ ਰੁੱਖ ਹੇਠਾਂ ਬੈਠਾ ਰਹਿੰਦਾ, ਜਿੱਥੇ ਉਹ ਦੋਨਾਂ ਨੇ ਆਪਣੇ ਸੁਪਨੇ ਬੁਣੇ ਹੋਏ ਸੀ ਤੇ ਆਪਣੀਆਂ ਯਾਦਾਂ ਨੂੰ ਯਾਦ ਕਰਦਾ। ਲੋਕਾਂ ਦੀਆਂ ਨਿਗਾਹਾਂ ਵਿੱਚ ਉਹ ਇਕੱਲਾ ਸੀ, ਪਰ ਉਸਦੇ ਦਿਲ ਵਿੱਚ ਸਦਾ ਹੀ ਸਿਮਰਨ ਰਹਿੰਦੀ ਸੀ। ਸਿਮਰਨ ਦੀ ਮੌਤ ਤੋਂ ਬਾਅਦ ਵੀ ਅਰਜੁਨ ਦੇ ਘਰ ਦੇ ਦਰਵਾਜ਼ੇ 'ਤੇ ਉਸਦੀ ਉਡੀਕ ਰਹਿੰਦੀ, ਜਿਵੇਂ ਉਹ ਕਦੇ ਵਾਪਸ ਆਵੇਗੀ, ਪਰ ਉਹ ਕਦੇ ਨਹੀਂ ਆਈ। ਅਰਜੁਨ ਦਾ ਅੰਤਿਮ ਸਮਾਂ ਵੀ ਨੇੜੇ ਆ ਗਿਆ ਸੀ। ਅੰਤਿਮ ਸਮੇਂ ਵਿੱਚ ਉਸਦੇ ਹੱਥ ਵਿੱਚ ਸਿਮਰਨ ਦੀ ਚਿੱਠੀ ਸੀ। ਉਹ ਚਿੱਠੀ ਜਿਸ ਵਿੱਚ ਸਿਮਰਨ ਨੇ ਲਿਖਿਆ ਸੀ, ਜੇ ਕਿਸਮਤ ਸਾਡੇ ਨਾਲ ਖੇਡ ਗਈ ਤਾਂ ਵੀ ਮੇਰਾ ਦਿਲ ਸਦਾ ਤੇਰੇ ਨਾਲ ਰਹੇਗਾ। ਤੇ ਇਸ ਤਰ੍ਹਾਂ ਉਹਨਾਂ ਦੀ ਪ੍ਰੇਮ ਕਹਾਣੀ ਇੱਕ ਅਧੂਰੀ ਦਾਸਤਾਂ ਬਣ ਕੇ ਸਾਹਮਣੇ ਆਈ, ਜਿਸ ਦਾ ਅੰਤ ਹਮੇਸ਼ਾ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਲੈ ਆਉਂਦਾ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ ਤੇ ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਵੋ ਤਾਂ ਜੋ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।